ਪੰਜਾਬੀ ਗੱਲਬਾਤ ਚੈਨਲ ਵਿੱਚ ਆਪ ਸਭ ਦਾ ਸਵਾਗਤ ਕਰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਨੇੜੇ ਪੈਂਦੇ ਪਿੰਡ ਹਰੀ ਕੇ ਗੱਟੀ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਦੀ ਹੋਈ ਸਰਗਰਮ ਮੀਟਿੰਗ। ਇਸ ਮੀਟਿੰਗ ਦੇ ਵਿੱਚ ਕਿਸਾਨ ਆਗੂ ਸਾਰੇ ਸ਼ਾਮਲ ਹੋਏ। ਸਾਡੇ ਸਹਿਯੋਗੀ ਗੁਰਦੇਵ ਸਿੰਘ ਪ੍ਰੈਸ ਸਕੱਤਰ ਦੀ ਵਿਸ਼ੇਸ਼ ਰਿਪੋਰਟ ਤੁਹਾਡੇ ਸਾਹਮਣੇ ਕਰ ਰਹੇ ਹਾਂ। ਤੁਸੀਂ ਲਗਾਤਾਰ ਜੁੜੇ ਰਹੋ ਪੰਜਾਬੀ ਗੱਲਬਾਤ ਚੈਨਲ ਦੇ ਨਾਲ। ਹਰ ਖਬਰ ਤੇ ਤੁਹਾਡੀ ਆਪਣੀ ਨਜ਼ਰ।
ਅੱਜ ਹਰੀਕੇ ਗੱਟੀ ਧੰਨ ਧੰਨ ਬਾਬੇ ਸ਼ਹੀਦਾਂ ਦੇ ਗੁਰਦੁਆਰੇ ਸਰਦਾਰ ਜੋਗਿੰਦਰ ਸਿੰਘ ਦੇ ਇਲਾਕੇ ਦੇ ਵਿੱਚ ਪੂਰੇ ਪੰਜਾਬ ਦੀ ਕਰੀਮ ਦੀ ਮੀਟਿੰਗ ਹੋਈ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੀ, ਜਿਹਦੇ ਤੇ ਵੱਖ-ਵੱਖ ਏਜੰਡਿਆਂ ਨੂੰ ਵਿਚਾਰਿਆ ਗਿਆ। ਸਭ ਤੋਂ ਖਾਸ ਏਜੰਡਾ ਜਿਹੜਾ ਵਾ ਕਿ ਜੋ ਪੂਰੇ ਪੰਜਾਬ ਦੇ ਅੰਦਰ ਪਾਣੀ ਨਾਲ ਪ੍ਰਭਾਵਿਤ ਹੋ ਕੇ ਵੱਡੇ ਪੱਧਰ ਤੇ ਹੜ੍ਹ ਆਏ ਆ, ਲੋਕਾਂ ਦੀਆਂ ਬੰਬੀਆਂ ਜਿਹੜੀਆਂ ਬੋਰ ਆ ਉਹ ਖਤਮ ਹੋ ਗਏ ਆ, ਲੋਕਾਂ ਦੇ ਘਰ ਕੋਠੀਆਂ ਢਹਿ ਗਏ ਆ, ਜਾਨ ਮਾਲ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ ਔਰ ਉਹਦੇ ਨਾਲ ਫਸਲਾਂ ਬਹੁਤ ਵੱਡੇ ਪੱਧਰ ਤੇ ਬਰਬਾਦ ਹੋਈਆਂ। ਇੱਦਾਂ ਹੀ 2023 ਦੇ ਵਿੱਚ ਵੱਡਾ ਨੁਕਸਾਨ ਹੋਇਆ ਤੇ ਜਿੱਥੇ ਸਾਡੇ ਆਪਣੇ ਪੰਜਾਬ ਦੇ ਸੀਐਮ ਨੇ ਵਾਅਦਾ ਕੀਤਾ ਸੀਗਾ ਕਿ ਮੈਂ ਮੁਰਗੀ ਦੇ ਪੈਸੇ ਵੀ ਦਊਂਗਾ, ਬੱਕਰੀ ਦੇ ਵੀ ਦਊਂਗਾ, ਜਾਨ ਮਾਲ ਦਾ ਪੂਰੀ 100% ਭਰਪਾਈ ਕਰੂੰਗਾ, ਪਰ ਉਹਦੇ ਤੋਂ ਸਰਕਾਰ ਫੇਲ ਹੋਈ। ਕੇਵਲ ਤੇ ਕੇਵਲ ਜਿਹੜਾ 6800 ਰੁਪਈਆ ਜਿਹੜਾ ਸੈਂਟਰ ਵੱਲੋਂ ਆਇਆ ਉਹ ਮੁਹੱਈਆ, ਉਹ ਵੀ ਸਿਰਫ 50% ਹੋਇਆ ਔਰ 50% ਇਹਨਾਂ ਦਾ ਪ੍ਰਸ਼ਾਸਨ ਔਰ ਜਿਹੜੇ ਇਹਨਾਂ ਦੇ ਥੱਲੇ ਵਾਲੇ ਅਹਿਲਕਾਰ ਉਹਨਾਂ ਨੇ ਹਜਮ ਕਰ ਲਿਆ ਤੇ ਅਜੇ ਤੱਕ ਵੀ ਕਈਆਂ ਥਾਵਾਂ ਤੇ ਉਹ ਖਰਾਬਾ 2023 ਵਾਲਾ ਦਫ਼ਤਰਾਂ 'ਚ ਰੁਲਦਾ ਫਿਰਦਾ। ਔਰ ਇਹ ਬਹੁਤ ਘਾਤਕ ਸਮੇਂ ਵਾਲੀ ਗੱਲ ਹੈ ਕਿ ਜਿਹੜਾ 6800 ਰੁਪਈਆ ਵਾ ਉਹ ਵੀ ਬੜੀ ਸੈਂਟਰ ਵੱਲੋਂ ਉਹ ਵੀ ਨਹੀਂ ਦੇ ਸਕੇ ਤੇ ਵੱਡੇ ਪੱਧਰ ਤੇ 2023 ਦੇ ਵਿੱਚ ਲੋਕਾਂ ਦੇ ਜ਼ਮੀਨਾਂ 'ਚ ਰੇਤਾ ਪਈ, ਬੋਰ, ਬੰਬੀਆਂ, ਘਰ ਬਰਬਾਦ ਹੋ ਗਏ ਔਰ ਵੱਡਾ ਨੁਕਸਾਨ ਝੱਲ ਕੇ ਉਹਨਾਂ ਨੂੰ ਬਣਾ ਕੇ ਜ਼ਮੀਨਾਂ ਨੂੰ ਕਾਮਯਾਬ ਕੀਤਾ। ਤੇ ਉਸ ਤੋਂ ਬਾਅਦ ਹੁਣ ਫੇਰ ਆ ਜਿਹੜਾ ਵਾ ਹੁਣ ਹੜ੍ਹ ਆਇਆ 24 ਦੇ ਵਿੱਚ ਵੱਡੇ ਪੱਧਰ ਤੇ ਔਰ ਹੁਣ ਬਹੁਤ ਵੱਡਾ ਨੁਕਸਾਨ ਹੋਇਆ। ਔਰ ਅਸੀਂ ਪੂਰੇ ਪੰਜਾਬ ਦੇ ਅੰਦਰ 9 ਤਰੀਕ ਨੂੰ, ਯਾਨੀ ਕਿ ਅਗਲੇ ਮਹੀਨੇ ਦੀ 9 ਤਰੀਕ ਨੂੰ ਹਰ ਇੱਕ ਡੀਸੀ ਦਫ਼ਤਰ ਜਿਹੜਾ ਵਾ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਵੱਲੋਂ ਮੰਗ ਪੱਤਰ ਦੇਣ ਜਾ ਰਹੇ ਆ ਔਰ ਵੱਖ-ਵੱਖ ਜਿੰਨੀਆਂ ਵੀ ਬਾਕੀ ਮੰਗਾਂ, ਬਿਜਲੀ ਸੋਧ ਬਿੱਲ, ਕਰ ਮੁਕਤ ਵਪਾਰ, ਜਿਹੜੇ ਜਿਹੜੇ ਦਾਅਰੇ ਭਾਵੇਂ ਸਰਕਾਰ ਨੂੰ ਲੱਗਦੇ ਆ, ਹੋਰ ਵੀ ਮੰਗਾਂ ਬੜੀਆਂ ਵਾ ਔਰ ਵੱਡੇ ਪੱਧਰ ਤੇ ਹੜ੍ਹ ਦੇ ਮੁੱਦੇ ਤੇ ਜਿਹੜਾ ਸਰਕਾਰ ਕੋਲੇ ਗੱਲ ਲੈ ਕੇ ਜਾਵਾਂਗੇ। ਇਹ ਦਰਿਆਵਾਂ ਦੀ ਸੋਧ ਹੋਵੇ ਜਾਂ ਖਲਾਈ ਹੋਵੇ ਜਾਂ ਬੰਨ੍ਹ ਜਿਹੜੇ ਆ, ਉਹਨਾਂ ਨੂੰ ਪੱਕਾ ਰੂਪ ਦਿੱਤਾ ਜਾਵੇ, ਬੰਨ੍ਹ ਮਜ਼ਬੂਤ ਕੀਤੇ ਜਾਣ। ਇਹ ਸਾਰੀਆਂ ਇਹ 'ਚ ਪ੍ਰਪੋਜ਼ਲਾਂ ਪਾ ਕੇ ਤੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਜਿਹੜੀ ਆ, ਉਹ ਅਗਲੇ ਮਹੀਨੇ ਦੀ 9 ਤਰੀਕ ਨੂੰ ਮੰਗ ਪੱਤਰ ਦੇਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਉਹ ਗੱਲ ਪਹਿਲੋਂ ਹੀ ਬੁਲਾਰਾ ਇੱਕ ਕਰ ਗਿਆ, ਉਹਦੀ ਗੱਲ ਨੂੰ ਸੁਣੋ। ਤੇ ਜਦੋਂ ਟਾਈਮ ਮਿਲਦਾ, ਉਦੋਂ ਇੱਥੇ ਆਣ ਕੇ ਫਿਰ ਉਹ ਗੱਲ ਰੱਖੋ। ਮਤਲਬ ਇੱਥੇ ਆਣ ਕੇ ਤੇ ਮੈਨੂੰ ਪਤਾ ਨਹੀਂ ਮੈਂ ਬੋਲਾਂ ਕੀ ਅੱਗੇ ਤੇ ਐਂ ਕਰੀ ਜਾਂਦੇ ਆਪਾਂ। ਉਹ ਜਿਹੜਾ ਬੁਲਾਰਾ ਬੋਲਦਾ, ਉਹਦੀ ਗੱਲ ਭਾਈ ਸੁਣੋ ਵੀ ਕੀ ਕਹਿ ਰਿਹਾ। ਅਸੀਂ ਲੈ ਕੇ ਜਾਣਾ ਕੁਛ, ਜਿਹੜੇ ਲੋਕਾਂ ਨੂੰ ਜਾ ਕੇ ਦੱਸਣਾ। ਅਸੀਂ ਆਗੂ ਬੈਠੇ ਆਪਾਂ ਸਾਰੇ, ਆਪਾਂ ਆਗੂ ਬੈਠੇ ਆ, ਆਪਾਂ ਜਾ ਕੇ ਦੱਸਣਾ ਲੋਕਾਂ ਨੂੰ, ਅਸੀਂ ਉਹ ਤੋਂ ਬਾਅਦ ਲੈ ਕੇ ਆਏ ਆ, ਆਹ ਆਪਣੀਆਂ ਮੰਗਾਂ ਨੇ। ਉਹ ਚੰਗੀਆਂ ਨੇ, ਬਣਾਈਆਂ ਕਿਹਨੇ? ਕਿੱਥੋਂ ਆਈਆਂ ਸਰਕਾਰਾਂ ਉਹ? ਦੱਸੋ ਮੈਨੂੰ ਕਿੱਥੋਂ ਆਈਆਂ ਨੇ? ਆਈਆਂ ਕਿੱਥੋਂ? ਦਿੱਤੀ ਆ ਪਾਵਰ ਆਪਾਂ। ਪਰ ਆਪਣੇ ਤੇ ਸਭ ਤੋਂ ਵੱਡੇ ਜ਼ਿਆਦੇ ਆਪਾਂ ਆਗੂ ਕੀ ਆ ਪਿੰਡਾਂ ਦੇ ਵਿੱਚ ਕਿੱਥੇ ਹੋ ਰਿਹਾ? ਜਿਹੜੇ 5, 7, 10 ਆਪਣੇ ਨਾਲ ਜੁੜੇ ਆ ਇੱਕ ਪਿੰਡ ਦੇ ਵਿੱਚੋਂ, ਜ਼ਿਆਦੇ ਨਹੀਂ। ਮੈਂ ਨਹੀਂ ਕਹਿੰਦਾ ਲੱਖਾਂ ਦੇ ਹਿਸਾਬ ਨਾਲ ਸਾਰਾ ਪਿੰਡ ਮੇਰੇ ਨਾਲ ਜੁੜਿਆ, ਦੋ ਬੰਦੇ ਵੀ ਨਹੀਂ, ਤਿੰਨ ਵੀ ਨਹੀਂ, ਚਾਰ, ਪੰਜਾਂ ਤੋਂ ਜ਼ਿਆਦੇ ਹੈ ਨਹੀਂ। ਆਪਾਂ ਜਿੰਨੇ ਵੀ ਲੋਕ ਆ, ਆਪਾਂ ਜਿਹੜੇ ਪਿੰਡ ਬੈਠੇ ਆ, ਉਹ ਪਿੰਡ ਕੱਲੀ ਕੱਲੀ ਇਕਾਈ ਦੀ ਆਪਾਂ ਮੀਟਿੰਗ ਕਰੀਏ, ਲੋਕਾਂ ਨੂੰ ਦੱਸੀਏ, ਸਮਝਾਈਏ। ਲੋਕਾਂ ਨੂੰ ਕੋਈ ਪਤਾ ਨਹੀਂ ਕੀ ਹੋ ਰਿਹਾ, ਕਿਵੇਂ ਹੋ ਰਿਹਾ। ਕੱਲ੍ਹ ਮੈਂ ਆਪਦੇ ਪਿੰਡ ਦੀ ਤੁਹਾਨੂੰ ਇੱਕ ਕਹਾਣੀ ਦੱਸ ਦਿੰਦਾ। ਮੈਨੂੰ ਬੜਾ ਜੋ ਹੈ, ਮੈਂ ਆਖਿਆ ਵੀ ਹੁਣ ਮੈਂ ਅੱਜ ਕੋਈ ਛੱਡਣੀ ਨਹੀਂ ਗੱਲ। ਹੜ੍ਹਾਂ ਬਾਰੇ ਗੱਲ ਕੀਤੀ ਆ, ਮੀਟਰਾਂ ਬਾਰੇ ਗੱਲ ਕੀਤੀ, ਸਰਕਾਰ ਦੀ ਨੀਤੀ ਬਾਰੇ ਗੱਲ ਕੀਤੀ। ਪਹਿਲਾਂ ਹੜ੍ਹਾਂ ਵਾਲੀ ਨੀਤੀ ਬਾਰੇ, ਮੈਂ ਸਮਝਾ, ਸਾਡੇ ਲਾਗੇ ਆ, ਸਾਡੀ ਕੋਈ ਭੂਆ ਉੱਥੇ, ਧੀ ਕੋਈ, ਕੋਈ ਨਾ ਮਾਸੀ, ਕੋਈ ਭੈਣ ਆ, ਕੋਈ ਨਾ ਕੋਈ ਤੇ ਉੱਥੇ ਹੋਊਗਾ। ਉਹ ਬੰਨ੍ਹ ਤੇ ਬੈਠੇ ਆ ਲੋਕ।
ਆਮ ਗੱਲਾਂ ਚੱਲਦੀਆਂ ਕਿ ਜਦੋਂ ਆਪਾਂ ਨੂੰ ਕੋਈ ਭੀੜ ਪਾਉਂਦੀ, ਉਦੋਂ ਆਪਾਂ ਸਾਰੇ ਇਕੱਠੇ ਹੋ ਜਾਂਦੇ ਹਾਂ, ਰੌਲਾ ਪਾਉਂਦੇ ਹਾਂ, ਤੇ ਜਦੋਂ ਲੰਘ ਜਾਂਦਾ ਟਾਈਮ, ਉਦੋਂ ਕੋਈ ਨਹੀਂ ਸੋਚਦਾ ਕਿ ਇਹ ਦੁਬਾਰਾ ਫਿਰ ਸਮਾਂ ਆਉਣਾ ਕਿ ਨਹੀਂ ਆਉਣਾ। ਕਿਉਂਕਿ ਜਿਹੜੀ ਬਰਸਾਤ ਹੈ, ਸਾਲ ਬਾਅਦ ਪੈਣੀ ਪੈਣੀ ਆ, ਥੋੜ੍ਹੀ ਪਏ ਜਾਂ ਜ਼ਿਆਦਾ ਪਵੇ। ਤੇ ਜਦੋਂ ਆਪਾਂ ਹੁਣ ਦਾ ਟਾਈਮ ਨਿਕਲ ਗਿਆ, ਪਿਛਲੀ ਵਾਰ ਤੁਹਾਨੂੰ ਉਹਨਾਂ ਨੇ ਦੱਸਿਆ ਵੀ ਪੈਲੀਆਂ ਪੂਲੀਆਂ ਪੱਧਰੀਆਂ ਕਰਤੀਆਂ, ਤੇ ਸਾਰਿਆਂ ਨੂੰ ਚੇਤਾ ਭੁੱਲ ਗਿਆ ਕਿ ਦੁਬਾਰਾ ਕਿਤੇ ਪਾਣੀ ਆਉਣਾ ਵੀ ਹੈ ਕਿ ਨਹੀਂ ਆਉਣਾ। ਜੇ ਅਸੀਂ ਦੁਬਾਰਾ ਸਾਰੇ ਯਾਦ ਰੱਖੀਏ, ਜਿਹੜੇ ਬੰਨ੍ਹਾਂ ਦੇ ਵਿੱਚ ਅੰਦਰ ਬੈਠੇ ਨੇ।